ਇਸ ਵੱਡੀ ਕੰਪਨੀ ਦਾ ਦੁੱਧ, ਦਹੀਂ, ਪਨੀਰ, ਘਿਓ ਜ਼ਹਿਰ, ਜਾਂਚ 'ਚ ਹੋ ਗਿਆ ਵੱਡਾ ਖੁਲਾਸਾ। ਹਜ਼ਾਰਾਂ ਗਾਹਕਾਂ ਦੀ ਸਿਹਤ ਨਾਲ ਖਿਲਵਾੜ। ਅੱਜ ਕੱਲ੍ਹ ਦਾ ਜੋ ਜ਼ਮਾਨਾ ਹੈ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਵੇਂ ਪਹਿਲਾਂ ਅਸੀਂ ਡੇਅਰੀਆਂ ਤੋਂ ਦੁੱਧ ਖਰੀਦਦੇ ਸੀ, ਘਿਓ, ਮੱਖਣ ਸਭ ਕੁਝ ਡੇਅਰੀਆਂ ਤੋਂ ਖਰੀਦਿਆ ਜਾਂਦਾ ਸੀ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਉਹ ਸਾਨੂੰ ਵੱਡੀਆਂ ਵੱਡੀਆਂ ਕੰਪਨੀਆਂ ਦੇ ਪ੍ਰੋਜੈਕਟ ਲੱਗੇ ਹੋਏ ਨੇ ਤਾਂ ਘਰਾਂ ਦੇ ਵਿੱਚ ਹੀ ਮਿਲ ਜਾਂਦੇ ਨੇ, ਦੁਕਾਨਾਂ ਤੇ ਮਿਲ ਜਾਂਦੇ ਨੇ, ਆਨਲਾਈਨ ਆਰਡਰ ਹੋ ਜਾਂਦੇ ਨੇ। ਪਰ ਹੁਣ ਇੱਕ ਖੁਲਾਸਾ ਹੋ ਗਿਆ, ਇੱਕ ਨਾਮੀ ਵੱਡੀ ਕੰਪਨੀ ਦਾ ਨਾਮ ਆ ਗਿਆ ਸਾਹਮਣੇ ਕਿ ਇਸ ਕੰਪਨੀ ਦਾ ਦੁੱਧ, ਦਹੀਂ, ਪਨੀਰ, ਘਿਓ ਸਭ ਕੁਝ ਜ਼ਹਿਰ ਨਾਲੋਂ ਘੱਟ ਨਹੀਂ ਹੈ। ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ। ਲੋਕ ਇਸ ਦਾ ਸੇਵਨ ਕਰਦੇ ਨੇ, ਸਵਾਦ ਦੇ ਨਾਲ ਇਸ ਨੂੰ ਖਾਂਦੇ ਨੇ, ਪਸੰਦ ਕਰਦੇ ਨੇ, ਪਰ ਇਸ ਤਰੀਕੇ ਦੇ ਨਾਲ ਹੁਣ ਇਹ ਖੁਲਾਸਾ ਹੋ ਗਿਆ ਕਿ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਜ਼ਹਿਰ ਤੱਕ ਕਹਿ ਦਿੱਤਾ ਗਿਆ ਇੱਥੇ ਦੇ ਪ੍ਰੋਡਕਟਸ ਨੂੰ। ਸੈਂਪਲ ਲਗਾਤਾਰ ਫੇਲ ਹੋ ਰਹੇ ਨੇ। ਸੋ ਉਹ ਕਿਹੜੀ ਕੰਪਨੀ ਹੈ, ਕਿਹੜੇ ਕਿਹੜੇ ਸੈਂਪਲ ਫੇਲ ਹੋਏ ਨੇ, ਤਾਂ ਹੁਣ ਕੀ ਐਕਸ਼ਨ ਹੋਏਗਾ, ਕੀ ਇਸ ਤੇ ਕਾਰਵਾਈ ਕੀਤੀ ਜਾਂਦੀ ਹੈ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਜ਼ਿਲ੍ਹੇ ਦੇ ਵਿੱਚ ਦੁੱਧ ਉਤਪਾਦਾਂ ਦੇ ਨਮੂਨੇ ਲਗਾਤਾਰ ਫੇਲ ਹੋਣ ਕਾਰਨ ਬੁਲੰਦ ਸ਼ਹਿਰ ਦੀ ਅਨੰਦਾ ਡੈਰੀ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਘਿਰ ਗਈ ਹੈ। ਤਾਜ਼ਾ ਮਾਮਲਾ ਰਾਏਬਰੇਲੀ ਦੀ ਲੈਬੋਰੇਟਰੀ ਦੀ ਜਾਂਚ 'ਚ ਰਿਪੋਰਟ ਦਾ ਹੈ, ਜਿਸ 'ਚ ਇੱਕ ਵਾਰ ਫਿਰ ਅਨੰਦਾ ਡੈਰੀ ਦੇ ਦੁੱਧ ਅਤੇ ਪਨੀਰ ਦੇ ਸੈਂਪਲ ਫੇਲ ਹੋ ਗਏ ਨੇ, ਜਦ ਕਿ ਇਸ ਤੋਂ ਪਹਿਲਾਂ ਆਗਰਾ ਅਤੇ ਮੇਰਠ ਸਣੇ ਹੋਰ ਲੈਬੋਰੇਟਰੀਆਂ 'ਚ ਵੀ ਅਨੰਦਾ ਡੈਰੀ ਦੇ ਸੈਂਪਲ ਫੇਲ ਹੋ ਚੁੱਕੇ ਨੇ। ਇਸ ਮਾਮਲੇ ਦੇ ਵਿੱਚ Food Safety and Drug Administration Department ਯਾਨੀ ਕਿ FSDA ਨੇ ਅਦਾਲਤ ਦੇ ਵਿੱਚ ਰਿਪੋਰਟ ਦਾਇਰ ਕਰਕੇ ਅਨੰਦਾ ਡੈਰੀ ਦੇ ਸੰਚਾਲਕ ਖਿਲਾਫ ਜੁਰਮਾਨਾ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਤੋਂ ਪਹਿਲਾਂ ਵੀ ਅਨੰਦਾ ਡੈਰੀ ਦੇ ਦੁੱਧ, ਪਨੀਰ ਆਦਿ ਦੇ ਸੈਂਪਲ ਫੇਲ ਹੋਣ ਮਗਰੋਂ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਚੁੱਕੀ ਹੈ। ਇਸ ਸੰਬੰਧੀ Food Safety and Drug Administration ਵਿਭਾਗ ਦੇ ਕਮਿਸ਼ਨਰ ਨੇ ਪੂਰੇ ਸੂਬੇ ਦੇ Food Safety and Drug Administration ਦੇ ਸਾਰੇ ਡਿਵੀਜ਼ਨਲ ਸਹਾਇਕ ਕਮਿਸ਼ਨਰਾਂ ਨੂੰ ਪੱਤਰ ਭੇਜ ਕੇ ਜਾਂਚ ਕਰਨ ਅਤੇ ਅਸਫਲਤਾ ਦੀ ਸੂਰਤ ਦੇ ਵਿੱਚ ਕਾਰਵਾਈ ਅਤੇ ਜੁਰਮਾਨੇ ਦਾ ਘੇਰਾ ਵਧਾਉਣ ਦੇ ਨਿਰਦੇਸ਼ ਦਿੱਤੇ ਨੇ। ਇਸ ਦੇ ਬਾਵਜੂਦ ਵੀ ਅਨੰਦਾ ਡੈਰੀ ਜਿੱਥੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੀ ਹੈ, ਉੱਥੇ ਹੀ ਪੈਕਿੰਗ ਦੇ ਅੰਦਰ ਪਿਆ ਦੁੱਧ, ਦਹੀਂ, ਮੱਖਣ, ਪਨੀਰ ਖਰਾਬ ਹੋਣ ਦੀਆਂ ਸ਼ਿਕਾਇਤਾਂ ਵੀ ਲਗਾਤਾਰ ਮਿਲ ਰਹੀਆਂ ਨੇ। ਇਸ ਤੋਂ ਪਹਿਲਾਂ ਭਾਰਤ ਸਰਕਾਰ ਦੇ ਸਿਹਤ ਅਤੇ ਫੂਡ ਸੇਫਟੀ ਮੰਤਰਾਲੇ ਨੇ ਉੱਤਰ ਪ੍ਰਦੇਸ਼ ਦੇ Food Safety and Drug Administration ਵਿਭਾਗ ਦੇ ਕਮਿਸ਼ਨਰ ਨੂੰ ਇਸ ਨਾਮੀ ਦੁੱਧ ਉਤਪਾਦਨ ਫੈਕਟਰੀ ਵਿਰੁੱਧ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਸਨ। ਹੈਰਾਨੀ ਦੀ ਗੱਲ ਇਹ ਹੈ ਕਿ ਡੇਅਰੀ ਉਤਪਾਦਾਂ ਦੇ ਨਮੂਨਿਆਂ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਫੈਟ SNF ਅਤੇ ਯੂਰੀਆ ਦੀ ਮਾਤਰਾ ਨਿਰਧਾਰਤ ਮਾਪਦੰਡਾਂ ਤੋਂ ਘੱਟ ਹੈ, ਜਿਸ ਕਾਰਨ ਆਮ ਲੋਕਾਂ, ਖਾਸ ਕਰਕੇ ਬਜ਼ੁਰਗਾਂ, ਮਰੀਜ਼ਾਂ ਅਤੇ ਬੱਚਿਆਂ ਨੂੰ ਲੋੜੀਂਦੀ ਖੁਰਾਕ ਨਹੀਂ ਮਿਲਦੀ, ਜਿਨ੍ਹਾਂ ਕੰਪਨੀ ਦੇ ਪੈਕਟ ਤੇ ਜ਼ਿਕਰ ਕੀਤਾ ਗਿਆ। ਜਦ ਕਿ ਪ੍ਰੋਟੀਨ ਵੀ ਪੈਕਟ ਤੇ ਲਿਖੀ ਹੋਈ ਮਾਤਰਾ ਤੋਂ ਕਾਫੀ ਘੱਟ ਹੈ, ਜੋ ਸਿਹਤ ਦੇ ਲਈ ਬਹੁਤ ਹਾਨੀਕਾਰਕ ਹੈ ਅਤੇ ਆਨੰਦਾ ਡੇਅਰੀ ਪ੍ਰੋਟੀਨ ਦੇ ਨਾਂ ਤੇ ਇਸ ਦੀ ਗੁਣਵੱਤਾ ਦੇ ਦਾਗ ਸਾਬਤ ਹੋ ਰਹੀ ਹੈ। ਸੋ ਜੇਕਰ ਤੁਸੀਂ ਵੀ ਆਨੰਦਾ ਡੇਅਰੀ ਦੇ ਦੁੱਧ ਪ੍ਰੋਡਕਟ ਯੂਜ਼ ਕਰਦੇ ਹੋ ਤਾਂ ਉਸ ਨੂੰ ਹੁਣੇ ਹੀ ਬੰਦ ਕਰ ਦਿਓ, ਕਿਉਂਕਿ ਲਗਾਤਾਰ ਵੱਖ-ਵੱਖ ਸੂਬਿਆਂ ਦੇ ਵਿੱਚ ਇਸ ਦੇ ਸੈਂਪਲ ਫੇਲ ਹੋ ਰਹੇ ਨੇ, ਤਾਂ ਹੁਣ ਇਸ ਕੰਪਨੀ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।